ਤਾਂ ਪੰਜਾਬ ਦੇ ਇੱਕ ਪਿੰਡ ਤੋਂ ਬੜੀ ਹੀ ਸਨਸਨੀਖੇਜ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਸ਼ਖਸ ਦੀ ਡੈੱਡ ਬਾਡੀ ਮਿਲੀ ਹੈ, ਲਾਸ਼ ਮਿਲੀ ਹੈ। 4 ਤੋਂ 5 ਦਿਨ ਲਾਸ਼ ਇੱਕ ਕਮਰੇ ਦੇ ਵਿੱਚ ਪਈ ਰਹੀ, ਬੈੱਡ ਤੇ ਪੇਟੀ ਦੇ ਸੰਨ ਦੇ ਵਿੱਚ ਇਸੇ ਤਰ੍ਹਾਂ ਲਾਸ਼ ਪਈ ਰਹੀ। ਕਿਸੇ ਨੂੰ ਨਹੀਂ ਪਤਾ ਲੱਗਿਆ ਕਿ ਘਰ ਦੇ ਵਿੱਚ ਇੱਕ ਲਾਸ਼ ਪਈ ਹੈ। ਜਦੋਂ ਰੋਸ਼ਨਦਾਨ ਦੇ ਵਿੱਚੋਂ ਮੱਖੀਆਂ ਆਉਣ ਜਾਣ ਲੱਗੀਆਂ, ਮੁਸ਼ਕ ਇਲਾਕੇ ਦੇ ਵਿੱਚ ਫੈਲਣ ਲੱਗੀ, ਉਸ ਤੋਂ ਬਾਅਦ ਗੁਆਂਢੀਆਂ ਦੇ ਵੱਲੋਂ ਤਾਲਾ ਤੋੜ ਕੇ ਵੇਖਿਆ ਗਿਆ ਤਾਂ ਉੱਥੇ ਇੱਕ ਲਾਸ਼ ਮਿਲਦੀ ਹੈ, ਜਿਹੜਾ ਕਿ ਦਿਹਾੜੀਦਾਰ ਸੀਗਾ, ਉਸੇ ਪਿੰਡ ਦਾ ਰਹਿਣ ਵਾਲਾ ਸੀਗਾ। ਪਤਨੀ ਦੇ ਨਾਲ ਝਗੜਾ ਚੱਲ ਰਿਹਾ ਸੀਗਾ ਤੇ ਪਤਨੀ ਕੁਝ ਦਿਨ ਪਹਿਲਾਂ ਹੀ ਬੱਚਿਆਂ ਨੂੰ ਲੈ ਕੇ ਜਿਹੜਾ ਉਹ ਆਪਣੇ ਪੇਕੇ ਚਲੀ ਗਈ ਸੀ। ਤਾਂ ਇੱਕਦਮ ਉਸ ਦੀ ਲਾਸ਼ ਉਸ ਸ਼ਖਸ ਦੀ ਮਿਲਣਾ, ਉਸ ਤੋਂ ਬਾਅਦ ਸਨਸਨੀ ਪੂਰੀ ਜਿਹੜੀ ਆ ਉਹ ਫੈਲ ਜਾਂਦੀ ਹੈ। ਮੌਕੇ ਤੇ ਪਿੰਡ ਦੇ ਲੋਕ ਇਕੱਠੇ ਹੁੰਦੇ ਨੇ ਤੇ ਬੜੀ ਮੁਸ਼ੱਕਤ ਦੇ ਨਾਲ ਉਸ ਦੀ ਲਾਸ਼ ਨੂੰ ਜਿਹੜਾ ਬਾਹਰ ਕੱਢਿਆ ਜਾਂਦਾ ਹੈ। ਲਾਸ਼ ਦੀ ਹਾਲਤ ਦੇਖ ਕੇ ਹਰ ਇੱਕ ਦਾ ਪਸੀਨੇ ਛੁੱਟ ਗਏ, ਕਿੰਨੀ ਗੰਦੀ ਹਾਲਤ ਦੇ ਵਿੱਚ ਉਹ ਲਾਸ਼ ਮਿਲੀ ਸੀ। ਸੁੰਡ ਪਏ ਹੋਏ ਸੀਗੇ ਉਸ ਲਾਸ਼ ਨੂੰ, ਮੁਸ਼ਕ ਹੀ ਮੁਸ਼ਕ ਚਾਰੇ ਪਾਸੇ ਜਿਹੜਾ ਉਹ ਫੈਲਿਆ ਹੋਇਆ ਸੀ। ਤਾਂ ਪਿੰਡ ਪੱਤੋ ਹੀਰਾ ਸਿੰਘ ਵਾਲੇ ਦੀ ਇਹ ਪੂਰੀ ਘਟਨਾ ਦੱਸੀ ਜਾ ਰਹੀ ਹੈ। ਦਰਅਸਲ ਘਰ ਨੂੰ ਤਾਲਾ ਲੱਗਿਆ ਹੋਇਆ ਸੀਗਾ ਤੇ ਜਦੋਂ ਮੁਸ਼ਕ ਜ਼ਿਆਦਾ ਫੈਲਣ ਲੱਗੀ, ਉਸ ਤੋਂ ਬਾਅਦ ਲੋਕਾਂ ਨੇ ਵੇਖਿਆ, ਉਸ ਤੋਂ ਬਾਅਦ ਸਰਪੰਚ ਨੂੰ ਸੂਚਿਤ ਕੀਤਾ ਗਿਆ, ਜਿਨ੍ਹਾਂ ਨੇ ਪੁਲਿਸ ਨੂੰ ਮੌਕੇ ਤੇ ਬੁਲਾਇਆ ਤੇ ਪੁਲਿਸ ਨੇ ਜਦੋਂ ਤਾਲਾ ਤੋੜ ਕੇ ਘਰ ਦੇ ਵਿੱਚ ਦਾਖਲ ਹੋਏ ਤਾਂ ਰੌਂਗਟੇ ਖੜੇ ਕਰਦਾ ਮੰਜ਼ਰ ਵੇਖਣਾ ਪਿਆ। ਫਰਸ਼ ਤੇ ਡੈੱਡ ਬੋਡੀ ਦੇ ਵਿਚਕਾਰ 35 ਸਾਲਾ ਅਮਨਦੀਪ ਸਿੰਘ ਉਰਫ ਕਾਲਾ ਦੀ ਲਾਸ਼ ਪਈ ਸੀ। ਲਾਸ਼ ਦੇ ਦੋਵੇਂ ਹੱਥ ਅਤੇ ਪੈਰ ਰੱਸੀਆਂ ਦੇ ਨਾਲ ਬੰਨੇ ਹੋਏ ਸੀਗੇ। ਪੁਲਿਸ ਨੇ ਲਾਸ਼ ਨੂੰ ਕਬਜ਼ੇ 'ਚ ਲੈ ਕੇ ਸਿਵਲ ਹਸਪਤਾਲ ਦੇ ਵਿੱਚ ਪੋਸਟਮਾਰਟਮ ਦੇ ਲਈ ਭਿਜਵਾ ਦਿੱਤਾ ਹੈ। ਸ਼ੁਰੂਆਤੀ ਜਾਂਚ 'ਚ ਅਨੁਮਾਨ ਇਹ ਲਗਾਇਆ ਗਿਆ ਕਿ 4 ਤੋਂ 6 ਦਿਨ ਪੁਰਾਣੀ ਇਹ ਡੈੱਡ ਬੋਡੀ ਸੀ। ਦੱਸਿਆ ਜਾ ਰਿਹਾ ਕਿ ਅਮਨਦੀਪ ਸਿੰਘ ਖੇਤਾਂ ਦੇ ਵਿੱਚ ਮਜ਼ਦੂਰੀ ਦਾ ਕੰਮ ਕਰਦਾ ਸੀ ਤੇ ਉਸ ਦੀ ਪਤਨੀ ਕਾਫੀ ਸਮੇਂ ਤੋਂ ਉਸ ਦੇ ਨਾਲ ਅਣਬਣ ਚੱਲ ਰਹੀ ਸੀ। ਸ਼ਿਕਾਇਤ ਵੀ ਦਰਜ ਕੀਤੀ ਗਈ ਸੀ ਵੂਮਨ ਸੈੱਲ ਦੇ ਵਿੱਚ। ਕੁਝ ਦਿਨ ਪਹਿਲਾਂ ਅਮਨਦੀਪ ਨੇ ਪਿੰਡ ਦੇ ਸਰਪੰਚ ਨਾਲ ਵੀ ਕਿਹਾ ਨੂੰ ਸੂਚਿਤ ਕੀਤਾ ਸੀ ਕਿ ਮੈਂ ਤਰੀਕ ਤੇ ਜਾਣਾ, ਮੇਰੇ ਨਾਲ ਚੱਲੋ, ਪਰ ਨਹੀਂ ਜਾ ਪਾਏ ਕਿਉਂਕਿ ਕੰਮ ਦੇ ਵਿੱਚ ਬਿਜ਼ੀ ਸੀ। ਦੱਸਿਆ ਜਾ ਰਿਹਾ ਘਟਨਾ ਦੇ 5-6 ਦਿਨ ਪਹਿਲਾਂ ਹੀ ਅਮਨਦੀਪ ਦੀ ਪਤਨੀ ਦੋਵੇਂ ਬੱਚੇ ਲੈ ਕੇ ਘਰ ਨੂੰ ਛੱਡ ਕੇ ਚਲੀ ਗਈ ਸੀ। ਫਿਲਹਾਲ ਇਸ ਪੂਰੀ ਖਬਰ ਤੋਂ ਬਾਅਦ ਪੁਲਿਸ ਦੇ ਵੱਲੋਂ ਮਾਮਲੇ ਦੀ ਜੋ ਹੈ ਉਹ ਜਾਂਚ ਕੀਤੀ ਜਾ ਰਹੀ ਹੈ।
ਸੁਬਾਹ ਵੀਰੇ ਇੱਥੇ ਜਦੋਂ ਅਸੀਂ ਬਾਹਰ ਨਿਕਲੇ, ਸੁਬਾਹ ਉੱਠ ਕੇ ਇੱਥੇ ਮੱਖੀਆਂ ਬਹੁਤ ਜ਼ਿਆਦਾ ਸੀਗੀਆਂ, ਭਿਣਕੀ ਜਾਂਦੀਆਂ ਸੀਗੀਆਂ ਜੀ। ਤੇ ਜਦੋਂ ਅਸੀਂ ਪੰਚਾਇਤ ਮੈਂਬਰਾਂ ਨੂੰ ਬੁਲਾਇਆ ਜੀ, ਫਿਰ ਜਿੰਦਾ ਬਣਾਇਆ ਜੀ, ਗੇਟ ਖੁਲਾ ਕੇ ਪਰ ਦੇਖਿਆ ਜੀ, ਅਸੀਂ ਵਾਹਵਾ ਟਾਈਮ ਲੱਭੀ ਗਏ ਜੀ ਉਹਨੂੰ, ਸਾਨੂੰ ਲਾਸ਼ ਦਾ ਪਤਾ ਨਹੀਂ ਲੱਗਿਆ ਜੀ। ਤੇ ਉਦੋਂ ਦੇਖਿਆ ਤਾਂ ਵਾਹਵਾ ਬੈਟਰੀਆਂ ਜਗਾ ਕੇ ਦੇਖਿਆ, ਸੰਨ ਦੇ ਵਿੱਚ ਉਹ ਸਿੱਟਿਆ ਪਿਆ ਸੀ ਬੇਡੀ ਪੇਟੀ ਤੇ ਬੈੱਡ ਦੇ ਸੰਨ 'ਚ ਜੀ।
ਕੌਣ ਸੀ ਬੰਦਾ, ਕੀ ਨਾਮ ਸੀ?
ਉਹਦਾ ਨਾਂ ਜੀ ਕਾਲੀ ਸੀਗਾ ਜੀ, ਉਹਦਾ ਨਾਂ, ਮੁੰਡੇ ਦਾ ਨਾਂ, ਕੱਚਾ ਨਾਂ ਜੀ, ਪੱਕੇ ਦਾ ਜੀ ਪਤਾ ਨਹੀਂ ਗਾ ਜੀ।
ਕਿੰਨੀ ਉਮਰ ਸੀ ਉਹਦੀ?
37 ਸਾਲ ਉਮਰ ਸੀਗੀ ਜੀ ਉਹਦੀ।
ਵਿਆਹਿਆ ਸੀ, ਬੱਚੇ ਹੈਗੇ ਸੀ?
ਹਾਂਜੀ, ਵਿਆਹਿਆ ਹੋਇਆ ਸੀਗਾ ਜੀ। ਦੋ ਦੋ ਬੱਚੇ ਆ ਜੀ, ਮੁੰਡਾ ਤੇ ਗੁੜੀਆ ਬੱਚਾ ਜੀ ਉਹਨਾਂ ਦੀ।
ਕਿੰਨੇ ਬੱਚੇ ਸੀ?
ਹਾਂਜੀ।
ਤੇ ਕੀ ਮਾਮਲਾ ਲੱਗਦਾ ਵੀ ਕੀ ਹੋਇਆ ਸੀਗਾ, ਵੀ ਕਿਹਨੇ ਕਤਲ ਕੀਤਾ ਹੋਊਗਾ ਜੀ? ਕੀ ਮਾਮਲਾ ਲੱਗਦਾ ਤੁਹਾਨੂੰ ਸਾਰਾ ਇਹ?
ਕਤਲ ਜੀ ਉਹਨੇ ਉਹਦੀ ਘਰ ਵਾਲੀ ਦਾ ਹੀ ਆ ਜੀ ਇਹਦੇ ਚ ਹੱਥ ਜੀ ਸਾਰਾ।
ਕੀ ਕਾਰਨ ਹੋ ਸਕਦਾ?
ਕਾਰਨ ਜੀ ਇਹ ਪਹਿਲਾਂ 2 ਸਾਲ ਪਹਿਲਾਂ ਭੱਜੀ ਰਹੀ ਹੈ ਜੀ ਇੱਥੋਂ, ਹੋਰ ਕਿਸੇ ਨਾਲ ਰਹਿ ਰਹੀ ਸੀਗੀ ਜੀ। ਇੱਥੋਂ ਚੱਲ ਫੇਰ ਪੰਚਾਇਤ ਦੇ ਇੱਥੋਂ ਗਏ, ਮੈਂਬਰ ਗਏ, ਉਹ ਇੱਥੇ ਫੇਰ ਆ ਗਈ ਜੀ। ਉਹ ਕਿਸੇ ਨਾਲ ਰਹਿ ਨਹੀਂ ਨਾ ਸਕਦੇ ਸੀ, ਪੁਲਿਸ ਵਾਲੇ ਕਹਿੰਦੇ ਵੀ ਉੱਥੇ ਹੀ ਰਹਿਣਾ ਪੈਣਾ ਜੀ ਤੁਹਾਨੂੰ, ਵੀ ਤਲਾਕ ਨਹੀਂ ਹੋਇਆ ਸੀਗਾ ਜੀ। ਤੇ ਫਿਰ ਇੱਥੇ ਆ ਕੇ ਰਹਿਣ ਲੱਗ ਗਈ। ਉਹਦੇ ਪਰਸੋਂ ਨੂੰ ਚੌਥੇ ਫੇਰ ਲੜੀ ਗਈ ਜੀ ਬਹੁਤ ਜ਼ਿਆਦਾ, ਅਸੀਂ ਛੁਡਾ ਕੇ ਫੇਰ ਛੁਡਾ ਕੇ ਗਏ। ਪਰਸੋਂ ਰਾਤ ਨੂੰ ਛੁਡਾਇਆ ਸੀ, ਚੱਲ ਟਿਕ ਟਕਾ ਕਰਾ ਗਏ ਜੀ ਇਹਨਾਂ ਦਾ ਜੀ। ਫੇਰ ਇਹ ਚੱਲ ਟੈਕ ਗਏ ਸੀ। ਅਗਲੇ ਦਿਨ ਫੇਰ ਰਾਤ ਨੂੰ ਲੜੀ ਜਾਂਦੇ ਸੀਗੇ ਜੀ। ਅਗਲੇ ਦਿਨ ਇਹ ਰਾਤ ਨੂੰ ਮਰਡਰ ਕਰਕੇ ਜੀ ਉਹ ਨਿਕਲ ਗਈ ਜੀ ਰਾਤ ਨੂੰ ਜੀ। ਹਾਂਜੀ।
ਪਤਾ ਕਿਵੇਂ ਲੱਗਿਆ ਆਂਢ ਗੁਆਂਢ ਨੂੰ ਅੱਜ?
ਆਂਢ ਗੁਆਂਢ ਨੂੰ ਅੱਜ ਹੀ ਮੱਖੀਆਂ ਮੁਸ਼ਕ ਜ਼ਿਆਦੇ ਬਹੁਤ ਜ਼ਿਆਦੇ ਸੀਗਾ ਜੀ। 3 ਦਿਨ ਹੋ ਗਏ ਸੀਗੇ ਜੀ ਅੰਦਰ ਲਾਸ਼ ਨੂੰ, 4 ਦਿਨ ਅੰਦਰ ਫਿਰ ਮੁਸ਼ਕ ਗਈ ਜੀ, ਜਮਾ ਕੀੜੇ ਪੈ ਚੁੱਕੇ, ਗਲ ਗਿਆ ਸੀਗਾ ਜੀ ਜਮਾ ਹੀ ਜੀ।
ਕਿੰਨੇ ਦਿਨ ਹੋ ਗਏ ਸੀ?
4 ਦਿਨ ਹੋ ਗਏ ਜੀ ਅੱਜ।
ਜਦੋਂ ਤੁਹਾਨੂੰ ਪਤਾ ਲੱਗਿਆ ਫਿਰ ਤੁਸੀਂ ਉਸ ਤੋਂ ਬਾਅਦ ਕੀ ਕੀਤਾ ਜੀ?
ਪੰਚਾਇਤ ਮੈਂਬਰਾਂ ਨੂੰ ਲੈ ਕੇ ਆਏ ਜੀ। ਪੰਚਾਇਤ ਮੈਂਬਰ ਨੂੰ ਲਿਆ ਕੇ ਸਾਰਾ ਇਕੱਠ ਘਰਾਂ ਦਿਆਂ ਨੇ ਫਿਰ ਜਿੰਦਾ ਖੋਲਿਆ ਜੀ। ਫਿਰ ਪੁਲਿਸ ਮੁਲਾਜ਼ਮਾਂ ਨੂੰ ਫੋਨ ਲਾਇਆ ਜੀ। ਮਗਰੀ ਪੁਲਿਸ ਮੁਲਾਜ਼ਮ ਆ ਗਏ ਜੀ ਸਾਰੇ, ਫਿਰ ਅੰਦਰੋਂ ਕੱਢਿਆ ਜੀ ਬਾਹਰ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਆ?
ਕਾਰਵਾਈ ਜੀ ਉਹਨਾਂ ਵੀ ਨਾਲ ਲੈ ਗਏ ਜੀ, ਪਰਚਾ ਉਹਨਾਂ ਤੇ ਹੋਊਗਾ ਜੀ ਹੁਣ ਜੀ। ਉਹ ਕਹਿੰਦੇ ਤੁਹਾਡੇ ਨਾਲ ਆ ਜੀ ਹੁਣ ਅਸੀਂ।
ਜੀ ਅੱਜ ਸਵੇਰੇ
ਅੱਜ ਦੇਖਿਆ ਜੀ ਇਹਦਾ, ਅਸੀਂ ਤਾਂ ਮੱਖੀਆਂ ਭਿਣਕੀ ਜਾਂਦੀਆਂ। ਮੈਂ ਤਾਂ ਦੁੱਧ ਲੈ ਕੇ ਹੀ ਜਾਂਦਾ ਸੀ ਡੇਅਰੀ 'ਚ ਤੇ ਦੁੱਧ ਲੈ ਕੇ ਜਾਂਦਾ ਸੀ ਕਿ ਉਹ ਅਸੀਂ ਮੋਗੇ ਗਏ ਸੀ ਉਹ ਮੈਂਬਰ ਦੇ ਨਾਲ। ਮੈਂ ਮੈਂਬਰ ਨੂੰ ਇਹੀ ਗੱਲ ਆਖੀ ਵੀ ਤੂੰ ਫੋਨ ਲਾ ਕਰ ਵੀ ਕਾਲੀ ਨੂੰ, ਵੀ ਕਾਲੀ ਦੇਖਿਆ ਨੀਗਾ। ਉਹ ਕਹਿੰਦਾ ਵੀ ਮੇਰੇ ਕੋਲ ਨੰਬਰ ਨਿਕਲ ਗਿਆ, ਕਹਿੰਦਾ ਤੂੰ ਚੱਲ ਘਰੇ ਤੇ ਮੈਂ ਆਇਆ। ਉਹ ਦੂਜੇ ਮੈਂਬਰ ਨੂੰ ਵੀ ਨਾਲ ਆਪਦੇ ਲਿਆਇਆ। ਉਹ ਕਦੋਂ ਲਿਆ ਕੇ ਤੇ ਮੈਨੂੰ ਬਾਹਰ ਖੜਕਾਤਾ, ਇੱਥੇ ਵਾਹਵਾ ਇਕੱਠੇ ਹੋ ਗਏ। ਕਦੋਂ ਉਹ ਆ ਬਾਹਰ ਖੋਲ ਕੇ ਨੇੜੇ ਹੋਏ ਤੇ ਮੱਖੀਆਂ ਭਿਣਕੀਆਂ, ਬਾਸ਼ ਨਾ ਆਵੇ, ਖੜਨ ਨਾ ਦੇ। ਤੇ ਫਿਰ ਉਹਨਾਂ ਨੇ ਮੈਂਬਰ ਨੂੰ ਲਿਆ ਕੇ ਤੇ ਖੁਦ ਤੇ ਫਿਰ ਜਿੰਦਾ ਬਣਾਇਆ, ਮੂਵੀ ਮਾਵੀ ਬਣਾਈ ਉਹਨਾਂ ਨੇ। ਹਾਂ।
ਪੁਲਿਸ ਲੈ ਗਈ ਹੁਣ ਡੈਡ ਬੋਡੀ?
ਹਾਂ।
ਕਿਵੇਂ ਲੱਗਦਾ, ਕਿਵੇਂ ਮਾਰਿਆ ਗਿਆ ਸੀ ਬੰਦੇ ਨੂੰ ਦੇਖਿਆ ਤੁਸੀਂ?
ਮਹਾਰਾਜ ਜੀ, ਇਹਨਾਂ ਦੋਹਾਂ ਜੀਆਂ ਦੀ ਪਹਿਲਾਂ ਤੋਂ ਬਣਦੀ ਨਹੀਂ, ਇਹ ਲੜਦੀ ਰਹਿੰਦੀ ਸੀ।
ਕਿਸ ਚੀਜ਼ ਨਾਲ ਵਾਰ ਕੀਤਾ ਗਿਆ?
ਹੈਂ, ਬਾਹਰ ਬਾਹਾਂ ਬੰਨੀਆਂ ਹੋਈਆਂ ਸੀ ਤੇ ਲੱਤਾਂ ਬੰਨੀਆਂ ਹੋਈਆਂ ਸੀ। ਚਲ ਦਾਰੂ ਦੂਰੂ ਅਗਲਾ ਮਾੜੀ ਮੋਟੀ ਹਰੇਕ ਪੀ ਲੈਂਦਾ ਹੁਣ ਜੀ। ਆਪਾਂ ਇਹ ਨਹੀਂ ਕਹਿੰਦੇ ਵੀ ਨਹੀਂ ਪੀਣਾ।
ਕੀ ਨਾਮ ਹੈ ਬੰਦੇ ਦਾ ਤੇ ਕਿੱਥੇ ਮਤਲਬ ਕੀ ਕੰਮ ਕਰਦਾ?
ਉਹ ਜਾਨੀ ਕਾਲੀ ਕਾਲੀ ਕਰਦਾ ਸੀ ਤੇ ਕਾਲੀ ਕਾਲੀ ਸੀਗਾ, ਦਿਹਾੜੀ ਜਾਂਦਾ ਹੁੰਦਾ, ਦਿਹਾੜੀ ਦਾ ਇੱਕ ਦਿਨ ਨਹੀਂ ਖੜਦੀ ਸੀ ਇਹਦੀ।
ਕਿਸ ਤਰ੍ਹਾਂ ਦਾ ਮਤਲਬ ਬੰਦਾ ਸੀਗਾ, ਮਤਲਬ ਸੁਭਾਅ ਦਾ ਜਾਂ ਮਤਲਬ
ਨਾ, ਸੁਭਾਅ ਦਾ ਬਹੁਤ ਨਰਮ ਸੀ, ਕੀ ਤੋਂ ਮਰਜ਼ੀ ਪੁੱਛ ਲਓ ਜੀ। ਸੁਭਾਅ ਦਾ ਕਿਸੇ ਨੂੰ ਜਮਾਂ ਹੀ ਨਹੀਂ ਬੋਲਦਾ ਹੀ ਨਹੀਂ ਸੀਗਾ ਵੀ ਉਹ ਇਹ ਨਹੀਂ ਕਹਿੰਦਾ ਸੀ।
ਬਹੁਤ ਵਧੀਆ ਰਿਸ਼ਤੇਦਾਰ ਹੈ ਇਹਨਾਂ ਦਾ ਇੱਥੇ ਕੋਈ?
ਇੱਥੇ ਰਿਸ਼ਤੇਦਾਰ ਇਹਦਾ ਤਾਏ ਦਾ ਮੁੰਡਾ ਰਹਿੰਦਾ, ਉਹ ਉੱਧਰ ਰਹਿੰਦਾ। ਜਾਣੀ ਪਹਿਲਾਂ ਲੜ ਕੇ ਇਹਨਾਂ ਨੇ ਅੱਡੋ ਅੱਡੀ ਹੋ ਕੇ ਉਹਨੂੰ ਗਹਿ ਰਿਹਾ ਇੱਥੋਂ।
ਇਹਦੇ ਘਰ ਵਾਲੀ ਨੇ। 2-3 ਸਾਲ ਹੋ ਗਏ ਸੀਗੇ ਆਈ ਨਹੀਂ। ਉਹ ਕਹਿੰਦੀ ਸੀ ਵੀ ਮੈਨੂੰ ਦੂਜਾ ਬਿਆਨ ਦੇ, ਇਹ ਕਹਿੰਦਾ ਵੀ ਮੈਂ ਦੇਣੇ ਨਹੀਂਗੇ, ਵੀ ਤੂੰ ਆਉਣਾ ਆ ਜਾ, ਜੇ ਨਹੀਂ ਆਉਣਾ ਨਾ ਆ ਜਾ। ਨਾਲ ਮੁੰਡਾ ਵੀ ਇਹ ਕੰਮ ਕਰਦਾ ਨਾਲ।
ਹੁਣ ਡੈੱਡ ਬੋਡੀ ਲੈ ਗਈ ਪੁਲਿਸ?
ਹਾਂ।